ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਗਲੇ ਦੀ ਖਾਰਿਸ਼ ਦੀ ਸਮੱਸਿਆ, ਇਹ ਜਿਹੜੀ ਸਮੱਸਿਆ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦੀ ਆ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਲੈਣਾ ਅਡੂਸਾ ਜਾਂ ਬਾਸਾ, ਉਹਦਾ ਕਾੜਾ ਬਣਾ ਕੇ ਪੀਣਾ। ਇਹ ਜਿਹੜਾ ਅਡੂਸਾ ਜਾਂ ਬਾਸਾ ਇਹ ਆਪਾਂ ਨੂੰ, ਇਹਦੀ ਜਿਹੜੀ ਅਡੂਸਾ ਜਾਂ ਬਾਸਾ ਦੀ ਸਾਲ ਆ, ਇਹ ਆਪਾਂ ਨੂੰ ਪੰਸਾਰੀਆਂ ਦੀ ਦੁਕਾਨਾਂ ਤੋਂ ਆਮ ਮਿਲ ਜੂਗੀ। ਇਹਦੀ ਸਾਲ ਦਾ ਹੀ ਕਾੜਾ ਬਣਾ ਕੇ ਪੀਣਾ, ਇਹਦੇ ਨਾਲ ਤੁਹਾਨੂੰ ਬਹੁਤ ਹੀ ਰਾਹਤ ਮਿਲੂਗੀ। ਕੁਝ ਹੀ ਦਿਨਾਂ ਵਿੱਚ ਜਿਹੜੀ ਤੁਹਾਡੇ ਗਲੇ 'ਚ ਖਾਰਿਸ਼ ਹੁੰਦੀ ਆ, ਉਹ ਕੁਝ ਹੀ ਦਿਨਾਂ ਵਿੱਚ ਖਤਮ ਹੋ ਜੂਗੀ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।